تو کائو ٿو آ لي سمبو تو پاپا ਪਿੰਡ ਵਾਸੀ ਸ਼ੂਰ ਕਲਾ ਉਹ ਜਾਣ ਨੇ ਖਾਰੇ ਤੇ ਆਉਂਦਿਆ ਰਸਤੇ ਵਿੱਚ ਐਕਸੀਡੈਂਟ ਹੋ ਗਿਆ ਸਾਨੂੰ ਪਤਾ ਲੱਗਾ ਆਈ ਮੌਕੇ ਤੇ ਆਈਆਂ ਪਰ ਇੱਥੇ ਹੋਰ ਵੀ ਜਿਹੜਾ ਸਮਾਨ ਪਿਆ ਵਾ ਤੇ ਉਹ ਕਹਿੰਦੇ ਟਹਿਣਾ ਵੱਜ ਕੇ ਡੇਗਾ ਅਸੀਂ ਜਿਹੜੀ ਆ ਪੂਰੀ ਆਪਣੀ ਜਾਣਕਾਰੀ ਕਰਾਉਣੀ ਚਾਹੁੰਦੇ ਆ ਕਿ ਇਹ ਜਿਹੜਾ ਵਾ ਕੀ ਇਹਨਾਂ ਨੇ ਪਾਣਾ ਵਰਤਿਆ ਵਾ ਫਿਰ ਅਸੀਂ ਜਿਹੜਾ ਅਗਲੀ ਕਾਰਵਾਈ ਜਿਹੜੀ ਹੋਏਗੀ ਫਿਰ ਅਸੀਂ ਜਾ ਰਹੇ ਨੇ ਖਾਰੇ ਕਾਦੀ ਮਰਜ਼ੀ ਦੀ ਕਾਦੀਆਂ ਮਿਰਜਾਂ ਲਾਗੇ ਖਾਰਾ ਵਾ ਹਾਂਜੀ ਦੀ ਗੱਲ ਹੈ ਕਰੀਬ 12:00 ਵਜੇ ਦੇ 10 ਮਿੰਟ ਪਹਿਲਾਂ ਉਹ ਕਾਲ ਆਈ ਪਨੋਰਮ ਤੋਂ ਕਿ ਬਿਆੜੇ ਲਾਗੇ ਪੰਪ ਲਾਗੇ ਇੱਕ ਐਕਸੀਡੈਂਟ ਹੋਇਆ ਹੈ ਜਿੱਥੇ ਮੌਕੇ ਤੇ ਪਹੁੰਚ ਪਹੁੰਚ ਕੇ ਖਾ ਜਿੱਥੇ ਦੋ ਬੰਦਿਆਂ ਦੀ ਡੈਥ ਹੋ ਚੁੱਕੀ ਜਿਹੜੇ ਕਿ ਜਿਸ ਦਾ ਨਾਂ ਇੱਕ ਦਾ ਨਾਂ ਬਲਕਾਰ ਸਿੰਘ ਗੁਰਮੇਦ ਸਿੰਘ ਸੰਨ ਉਹ ਬੂਰ ਸਿੰਘ ਦੋਵੇਂ ਵਾਸੀ ਸਹੂਰ ਦਰਾਂਗੇ ਲਾਗੇ ਪੈਂਦਾ ਇਹਨਾਂ ਦਾ ਜੀ ਤੇ ਹੁਣ ਥਾਣੇ ਵਾਲਿਆਂ ਸੂਚਿ ਕਰ ਦਿੱਤਾ ਗਿਆ ਕਾਨੂੰਨੀ ਕਾਰਵਾਈ ਕਰਨ ਦਾ ਬਾਅਦ ਅੱਗੇ ਦੀ ਕਾਰਵਾਈ ਹੋਏਗੀ ਜੀ ਦੋਹੇ ਸਕੇ ਪਰ ਆਏ ਇਹ ਤਾਂ ਭੋਗ ਤੇ ਜਾ ਰਹੇ ਕਿਤੇ ਆਪਣੇ ਭੈਣ ਆਪਣੇ ਦੇ ਪਿੰਡ ਤੇ ਠਾਣੇਵਾਲ ਕਹਿੰਦੇ ਇੱਥੇ ਜਾ ਰਹੇ ਭੋਗ ਤੇ ਠਾਣੇਵਾਲ ਪਿੰਡ ਭੋਗ ਤੇ ਜਾ ਰਹੇ ਸੀ ਜੀ ਰੈਣ ਵਾਲੇ ਕਹਿੰਦੇ ਗੇ ਰੈਣ ਵਾਲੇ ਸੂਰ ਪਿੰਡ ਆਈ ਤੇ ਰੰਗ ਜਿਹਾ ਲੱਗੇ ਨਹੀਂ ਕੰਮ ਕਰ ਕਰਦੇ ਕਿੰਨੀ ਕਿੰਨੀ ਉਮਰ ਵਾਂ ਖੇਤੀਬਾੜੀ ਦਾ ਕੰਮ ਕਰਦਾ ਕਰੀਬ 60 ਸਾਲ ਦੇ ਕਰੀਬ ਉਮਰ ਆਉਂਦੀ ਇਹਨਾਂ ਦੀ ਕਰਦੇ ਕੰਮ ਕਰਦੇ ਦੋਹੇ ਸਕੇ ਪਰ ਆਏ ਆਡਲੋਂ ਮੁੱਖ ਮੁੱਖ ਤੋਂ ਠਾਣਾ ਸੱਚ ਆ ਗਏ ਨੇ ਅਗਲੀ ਕਾਰਵਾਈ ਉਹਨਾਂ ਨੇ ਕਰਨੀ ਹੈ ਤੇ ਐਸਾ ਸਭ ਸਾਡਾ ਮੌਕੇ ਤੇ ਪਹੁੰਚਦਾ ਟਾਈਮ ਕਮ ਹੈ ਉਹ ਆ ਗਏ ਆਂ ਅਗੇ ਕਰਵਾਉਣੇ ਠਾਣੇ ਵਾਲੇ ਕਰਨਗੇ ਤੇ ਜੀ ਹਾਂ ਜੀ ਡੈਡ ਬਟੀਆਂ ਉਹ ਸਗਲਾ ਹੋਰ ਲੈ ਕੇ ਜਾਣਗੇ ਜਿੱਥੇ ਇਹਨਾਂ ਦਾ ਰਿਪੋਰਟ ਮਾਰਨ ਤੋਂ ਬਾਅਦ ਫਿਰ ਹਾਂ ਜੀ ਆਦੇ ਭਰਾ ਪਹੁੰਚ ਗਿਆ ਤਾਂ ਕਿ ਆਣ ਗਵਾਂਡ ਸਾਰੇ ਆ ਗਏ ਜਿੰਨੇ ਆ ਗਏ ਉਹਨਾਂ ਦੇ